ਜਲੰਧਰ ਦੇ ਮਾਹਿਰ ਡਾਕਟਰ ਦੀਆਂ ਦੋ ਵੀਡੀਓ ਵਾਇਰਲ ਹੋਣ ਨਾਲ ਉੱਠਿਆ ਤੂਫਾਨ। ਨਸ਼ੇ ਦਾ ਸੇਵਨ ਕਰਨ ਅਤੇ ਔਰਤ ਉੱਪਰ ਹੱਥ ਚੁੱਕਣ ਦੀਆਂ ਹਨ ਇਹ ਦੋ ਵੀਡੀਓ। ਜਲੰਧਰ ਪ੍ਰਸ਼ਾਸਨ ਨੇ ਇਹਨਾਂ ਵੀਡੀਓ ਵਿੱਚ ਦਿਸਦੇ ਡਾਕਟਰ ਦੀ ਕੀਤੀ ਜਾ ਚੁੱਕੀ ਹੈ ਪੁਸ਼ਟੀ। ਪੰਜਾਬ ਦੇ ਸਿਹਤ ਮੰਤਰੀ ਨੇ ਦਿੱਤੇ ਜਾਂਚ ਦੇ ਆਦੇਸ਼, ਕਿਹਾ ਮੈਨੂੰ ਮਿਲ ਗਈਆਂ ਹਨ ਵੀਡੀਓ। ਜਲੰਧਰ ਦੇ ਦਕੋਹਾ ਇਲਾਕੇ ਦੇ ਇੱਕ ਸਪੈਸ਼ਲਿਸਟ ਡਾਕਟਰ ਵੱਲੋਂ ਨਸ਼ਾ ਕੀਤੇ ਜਾਣ ਅਤੇ ਔਰਤ ਕੁਲੀਗ ਨੂੰ ਥੱਪੜ ਮਾਰਨ ਸੰਬੰਧੀ ਦੋ ਵੱਖ-ਵੱਖ ਵੀਡੀਓ ਵਾਇਰਲ ਹੋਈਆਂ ਹਨ। ਇਹ ਵੀਡੀਓ ਕੁਝ ਪੁਰਾਣੀਆਂ ਹਨ ਜਾਂ ਬਿਲਕੁਲ ਤਾਜ਼ਾ ਹੈ, ਇਸ ਦੀ ਪੁਸ਼ਟੀ ਨਹੀਂ ਹੋਈ, ਜਿਸ ਦਾ ਪਤਾ ਜਾਂਚ ਤੋਂ ਬਾਅਦ ਲੱਗੇਗਾ। ਪਰ ਪੰਜਾਬ ਦੇ ਸਿਹਤ ਮੰਤਰੀ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਜਾਂਚ ਕਰਨ ਦਾ ਆਦੇਸ਼ ਕਰ ਦਿੱਤਾ ਹੈ। ਜਲੰਧਰ ਦੇ ਇੱਕ ਨਾਮੀ ਹਸਪਤਾਲ ਵਿੱਚ ਤਾਇਨਾਤ ਰਹੇ ਮਾਹਿਰ ਡਾਕਟਰ ਵੱਲੋਂ ਨਸ਼ੇ ਦੀ ਵਰਤੋਂ ਕਰਨ ਅਤੇ ਇੱਕ ਮਹਿਲਾ ਨੂੰ ਥੱਪੜ ਮਾਰਨ ਦੀਆਂ ਦੋ ਵੱਖ-ਵੱਖ ਵੀਡੀਓ ਸੋਸ਼ਲ ਮੀਡੀਆ ਤੇ ਆਈਆਂ ਹਨ। ਇਹਨਾਂ ਵਿੱਚ ਇੱਕ ਵੀਡੀਓ ਤਾਂ ਡਾਕਟਰ ਦੀ ਪਤਨੀ ਜਾਂ ਸਹਿਯੋਗੀ ਔਰਤ ਹੀ ਬਣਾ ਰਹੀ ਹੈ, ਜਦੋਂ ਉਹ ਨਸ਼ਾ ਕਰਨ ਦੇ ਆਹਰ-ਪਾਹਰ ਵਿੱਚ ਲੱਗਾ ਹੁੰਦਾ ਹੈ, ਜਿਸ ਨੂੰ ਉਕਤ ਡਾਕਟਰ ਬੰਦ ਕਰਨ ਲਈ ਵੀ ਕਹਿੰਦਾ ਹੈ। ਪਰ ਉਸ ਨੂੰ ਨਸ਼ੇ ਦਾ ਸੇਵਨ ਕਰਨ ਦੀ ਇੰਨੀ ਕਾਹਲ ਹੈ ਕਿ ਜਦੋਂ ਤੱਕ ਆਪਣਾ ਕੰਮ ਪੂਰਾ ਨਹੀਂ ਕਰ ਲੈਂਦਾ ਤਦ ਤੱਕ ਵੀਡੀਓ ਬਣਦੀ ਹੈ। ਜਦੋਂ ਉਹ ਨਸ਼ੇ ਦੀ ਵਰਤੋਂ ਤੋਂ ਵਿਹਲਾ ਹੁੰਦਾ ਹੈ, ਫਿਰ ਹੱਥ ਮਾਰ ਕੇ ਮੋਬਾਈਲ ਬੰਦ ਕਰਦਾ ਹੈ। ਦੂਜੀ ਵੀਡੀਓ ਜਿਸ ਵਿੱਚ ਉਹ ਇੱਕ ਔਰਤ ਦੇ ਥੱਪੜ ਮਾਰਦਾ ਹੈ, ਉਹ ਸੀਸੀਟੀਵੀ ਫੁਟੇਜ ਹੈ। 6 ਸਕਿੰਟ ਦੇ ਕਰੀਬ ਇਸ ਵੀਡੀਓ ਵਿੱਚ ਸਾਫ਼ ਤੌਰ ਤੇ ਉਹ ਥੱਪੜ ਮਾਰਦਾ ਦਿਖਾਈ ਦਿੰਦਾ ਹੈ। ਉਧਰ ਪੰਜਾਬ ਸਰਕਾਰ ਜਦੋਂ ਨਸ਼ੇ ਵਿਰੁੱਧ ਯੁੱਧ ਤੇ ਫਤਿਹ ਪਾਉਣ ਦੇ ਅੰਤਿਮ ਪੜਾਅ ਨੂੰ ਵੀ ਪਾਰ ਕਰ ਗਈ ਹੈ, ਉਸ ਸਮੇਂ ਇੱਕ ਮਾਹਿਰ ਡਾਕਟਰ ਵੱਲੋਂ ਨਸ਼ੇ ਦਾ ਸੇਵਨ ਕਰਨ ਅਤੇ ਨਸ਼ੇ ਦੀ ਹਾਲਤ ਵਿੱਚ ਔਰਤ ਉੱਪਰ ਹੱਥ ਚੁੱਕਣ ਦੀਆਂ ਵੀਡੀਓ ਪੰਜਾਬ ਸਰਕਾਰ ਦੇ ਦਾਅਵਿਆਂ ਨੂੰ ਖੁੰਢਾ ਕਰਦੀ ਦਿਖਾਈ ਦਿੰਦੀ ਹੈ। ਇਸ ਮਾਮਲੇ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਕੋਲ ਵੀਡੀਓ ਆਉਣ ਤੋਂ ਬਾਅਦ ਉਹਨਾਂ ਜਲੰਧਰ ਦੇ ਅਧਿਕਾਰੀਆਂ ਨੂੰ ਇਸ ਮਾਮਲੇ ਦੀ ਪੂਰੀ ਜਾਂਚ ਕਰਨ ਦੀ ਹਦਾਇਤ ਕਰ ਦਿੱਤੀ ਹੈ।
ਈਵਨ ਕੁਝ ਪੱਤਰਕਾਰ ਵੀ ਉਹਦੇ ਸ਼ਿਕਾਰ ਹੋ ਸਕਦੇ ਆ, ਉਹਨਾਂ ਦਾ ਵੀ ਇਲਾਜ ਕਰਾਂਗੇ ਜੀ। ਮੈਂਟਲ ਹੈਲਥ ਹੈ ਇਹ, ਜਿਹੜਾ ਉਹਦਾ ਬੈਡ ਬਿਹੇਵੀਅਰ ਹੈ ਉਹ ਐਜ਼ ਪਰ ਲਾ ਜਿਹੜੀ ਆ ਪੁਲਿਸ ਉਹਦੇ ਨਾਲ ਡੀਲ ਕਰੇਗੀ।
ਉਹ ਸਾਰਾ ਕੁਝ ਹੋ ਗਿਆ ਜੀ, ਆਇਡੈਂਟੀਫਿਕੇਸ਼ਨ ਕੀ ਔਖੀ ਹੁੰਦਾ ਜਦੋਂ ਵੀਡੀਓ ਆ ਗਈ। ਉਹ ਤੁਹਾਡਾ ਮੀਡੀਆ ਦਾ ਧੰਨਵਾਦ ਹੈ ਜੀ, ਜਿਹਨੇ ਵੀ ਵੀਡੀਓ ਬਣਾਤੀ ਉਹ। ਤੇ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਕਦੇ ਕਦੇ ਜੀ ਬਹੁਤ, ਜਦੋਂ ਵੀ ਮੇਰੇ ਕੋਲ ਆਉਂਦੀ ਹੈ ਇਨਫੋਰਮੇਸ਼ਨ। ਦੇਖੋ, ਤੁਸੀਂ ਮੈਨੂੰ ਅੱਜ ਪੁੱਛਿਆ, ਮੈਂ 2 ਦਿਨ ਪਹਿਲਾਂ ਉਹਦੀ, ਪਹਿਲਾਂ ਤੁਹਾਡੇ ਇੱਕ ਸਰਿੰਜਸ ਆਈਆਂ ਸੀਗੀਆਂ, ਉਹਦੀ ਇਨਕੁਆਇਰੀ ਤਕਰੀਬਨ ਫਾਈਨਲ ਹੈ। ਜਦੋਂ ਮੀਡੀਆ ਕੋਈ ਵੀ ਜਿਹੜਾ ਪਬਲਿਕ ਇੰਟਰਸਟ ਦਾ ਇਸ਼ੂ ਕੋ ਹਾਈਲਾਈਟ ਕਰਦਾ, ਤੇ ਤੁਹਾਡੇ ਇੱਕ ਬਹੁਤ ਸਾਰੇ ਇੱਥੇ ਸੱਜਣ ਹੈਗੇ ਆ ਜਿਹੜੇ ਔਟਿਜ਼ਮ ਦੇ ਉੱਤੇ ਇੱਕ ਬਿਜ਼ਨਸਮੈਨ ਕੰਮ ਕਰਦਾ। ਸੋ ਮੈਂ ਵਾਪਸੀ ਦੇ ਉੱਤੇ ਮੇਰਾ ਏਜੰਡਾ ਕਿ ਉਹਨਾਂ ਦੇ ਨਾਲ ਜਾ ਕੇ, ਮੈਂ ਇਸ ਤਰ੍ਹਾਂ ਦੇ ਬੰਦੇ ਲੱਭਦਾ ਫਿਰਦਾ ਜੀ ਜਿਹੜੇ ਕੋਈ ਜਨਤਾ ਦੀ ਸੇਵਾ ਵਾਸਤੇ ਕੰਮ ਕਰਦੇ ਆ। I reach out to them. ਉਹਨਾਂ ਨੂੰ ਅਸੀਂ ਗਵਰਨਮੈਂਟ ਦੀਆਂ ਜਿਹੜੀਆਂ ਸਰਵਿਸਿਜ਼ ਅਸੀਂ ਆਫਰ ਕਰਦੇ। ਬਹੁਤ ਸਾਰੇ ਚੈਰੀਟੇਬਲ ਹਸਪੀਟਲ ਹੈ ਜਿਹੜੇ ਕਿ ਬਹੁਤ ਮੁਸ਼ਕਲ ਹਾਲਾਤ ਸੀਗੇ, ਉਹਨਾਂ ਨੂੰ ਮੈਂ ਅਡਾਪਟ ਕਰ ਰਿਹਾ, ਉਹਨਾਂ ਨੂੰ ਗਵਰਨਮੈਂਟ ਹਸਪਤਾਲਾਂ ਵਾਲੀਆਂ ਸਹੂਲਤਾਂ ਸਾਰੀਆਂ ਦੇ ਰਿਹਾ ਤੇ ਪੇਸ਼ੈਂਟ ਨੂੰ ਕੋਈ ਚਾਰਜ ਨਹੀਂ ਕਰਦੇ।
ड्रग्स ले रहा है, उसके बाद स्लैप कर रहा है और कहीं कहीं लग नहीं रहा है कि अगर वो ड्रग्स ले रहा है, कहाँ से ले रहा है, इसके बारे
ਉਹ ਸਾਰੀ ਜਾਂਚ ਮੈਂ ਕਹਤਾ, ਮੈਂ ਆਲਰੇਡੀ ਜਦੋਂ ਐਜ਼ ਸੂਨ ਐਜ਼ ਮੇਰੇ ਕੋਲ ਖਬਰ ਆਈ ਸੀ, ਮੈਂ ਨਾਲ ਦੀ ਨਾਲ ਉਹਦੀ ਪ੍ਰੋਪਰ ਇਨਕੁਆਇਰੀ, ਪੁਲਿਸ ਇਨਕੁਆਇਰੀ ਵੀ, ਡਿਪਾਰਟਮੈਂਟਲ ਇਨਕੁਆਇਰੀ ਵੀ, ਔਰ ਜਿਹੜਾ ਉਹਦੇ ਸਾਰੇ ਲੀਗਲ ਐਸਪੈਕਟਸ ਵੀ ਆ, ਉਹਦੇ ਸਾਰੇ ਜਿਹੜਾ ਉਹ ਸਾਰਾ ਕੁਝ ਆਲਰੇਡੀ ਇਨ ਪ੍ਰੋਗਰੈਸ ਹੈ। ਸੋ it's not fair ਕਿ ਮੈਂ ਉਹਦੇ ਬਾਰੇ ਜ਼ਿਆਦਾ ਡਿਟੇਲ ਚ ਇਸ ਵੇਲੇ ਗੱਲ ਕਰਾਂ, ਕਿਉਂਕਿ investigation is on, action being taken.